ਅਸੀਂ ਨਾ ਪਿਛਲੇ ਹਫਤੇ ਇੱਕ ਵੀਡੀਓ ਪਾਈ ਸੀ ਤੇਲ ਦੀ, ਘੱਟ ਉਮਰ ਦੇ ਵਿੱਚ ਜਿਹੜੇ ਵਾਲ ਚਿੱਟੇ ਹੋ ਜਾਂਦੇ ਆ, ਉਹਨਾਂ ਨੂੰ ਦੁਬਾਰਾ ਕਾਲੇ ਕਰਨ ਦੀ। ਇਹ ਤੇਲ 'ਚ ਇੰਨੀ ਪਾਵਰ ਹੈਗੀ ਆ, ਜੜੀ ਬੂਟੀਆਂ ਨਾਲ ਬਣਿਆ ਹੋਇਆ। ਇਹਦੇ ਵਿੱਚ ਮੇਨ ਜਿਹੜੀ ਜੜੀ ਬੂਟੀ ਆ, ਉਹ ਸਾਰਿਆਂ ਨੂੰ ਪਤਾ ਕਿ ਭਰਿੰਗਰਾਜ, ਪਿਆਜ਼, ਸ਼ੰਖ ਪੁਸ਼ਪੀ, ਬ੍ਰਹਮੀ, ਇਸ ਤਰ੍ਹਾਂ ਦੀਆਂ ਜੜੀ ਬੂਟੀਆਂ ਦਾ ਤੇਲ ਆ। ਇਹ ਕੱਲਾ ਸਿਰਫ ਸਫੇਦ ਵਾਲਾਂ ਨੂੰ ਕਾਲਾ ਨਹੀਂ ਕਰਦਾ ਦੋਸਤੋ, ਇਹਦੇ ਵਿੱਚ ਹੋਰ ਬਹੁਤ ਜ਼ਿਆਦਾ ਖੂਬੀਆਂ ਨੇ। ਦੁਬਾਰਾ ਵੀਡੀਓ ਤਾਂ ਬਣਾਉਣ ਲੱਗਿਆ ਕਿ ਧਿਆਨ ਨਾਲ ਦੇਖੋ। ਸਫੇਦ ਵਾਲਾਂ ਨੂੰ ਕਾਲਾ ਤਾਂ ਕਰੂਗਾ ਹੀ ਕਰੂਗਾ, ਜਿਨ੍ਹਾਂ ਲੋਕਾਂ ਦੇ ਵਾਲ ਝੜਦੇ ਆ, ਜਦੋਂ ਨਹਾਉਂਦੇ ਆ ਹੱਥਾਂ ਨੂੰ ਲੱਗ ਜਾਂਦੇ ਆ, ਕੰਘੀ ਕਰਦੇ ਆ ਤਾਂ ਕੰਘੀ ਦੇ ਵਿੱਚ ਫਸ ਕੇ ਆਉਂਦੇ ਆ, ਗੰਜਾਪਨ ਦਾ ਸ਼ਿਕਾਰ ਹੋਣ ਤੱਕ ਦੀ ਨੌਬਤ ਆ, ਖਾਸ ਕਰਕੇ ਮਹਿਲਾਵਾਂ ਨੂੰ, ਔਰਤਾਂ ਨੂੰ ਬਹੁਤ ਔਖਾ ਹੋ ਜਾਂਦਾ ਇਸ ਚੀਜ਼ ਨਾਲ। ਇਹ ਤੇਲ ਸਿਰਫ 15 ਦਿਨ ਤੋਂ ਲੈ ਕੇ 1 ਮਹੀਨੇ ਦੇ ਵਿੱਚ ਜਾਂ ਵਾਲਾਂ ਦੀ ਕਮਜ਼ੋਰੀ ਕਾਰਨ ਜਿਹੜੇ ਵਾਲ ਝੜਦੇ ਆ, ਉਹਨਾਂ ਨੂੰ ਬਿਲਕੁਲ ਠੀਕ ਕਰ ਦਿੰਦਾ, ਵਾਲ ਝੜਨੋਂ ਬਿਲਕੁਲ ਸੈੱਟ ਹੋ ਜਾਂਦੇ ਆ। ਮਤਲਬ ਮੇਰੇ ਕਹਿਣ ਦਾ, ਇਹ ਸਿਰਫ ਸਫੇਦ ਵਾਲਾਂ ਲਈ ਨਹੀਂ ਹੈਗਾ, ਝੜਦੇ ਹੋਏ ਵਾਲਾਂ ਲਈ ਵੀ ਬਹੁਤ ਜ਼ਿਆਦਾ ਕਾਰਗਰ ਹੈਗਾ। ਤੀਸਰਾ ਇਹਦਾ ਸਭ ਤੋਂ ਵੱਡਾ ਫਾਇਦਾ, ਇਹ ਜਿਹੜੀਆਂ ਜੜੀ ਬੂਟੀਆਂ ਨੇ ਸਾਡੇ ਦਿਮਾਗ ਨੂੰ ਬਹੁਤ ਜ਼ਿਆਦਾ ਸ਼ਾਂਤੀ ਦਿੰਦੀਆਂ ਨੇ। ਜਿਹੜੇ ਲੋਕ ਅੱਜ ਕੱਲ੍ਹ ਡਿਪਰੈਸ਼ਨ ਦਾ ਸ਼ਿਕਾਰ ਹੋਏ ਹੋਏ ਨੇ, ਮਾਈਂਡ ਕਨਸੈਂਟਰੇਸ਼ਨ ਦੇ ਵਿੱਚ ਦਿੱਕਤ ਆ ਰਹੀ ਆ, ਇਹ ਸਾਰੀਆਂ ਜੜੀ ਬੂਟੀਆਂ ਉਹਨਾਂ ਚੀਜ਼ਾਂ ਨੂੰ ਵੀ ਰਿਲੈਕਸ ਕਰਦੀਆਂ ਨੇ ਜਿਨ੍ਹਾਂ ਨੂੰ ਸਟ੍ਰੈਸ ਰਹਿੰਦੀ ਹੈ ਕਿਸੇ ਵੀ ਕਿਸਮ ਦੀ, ਨੀਂਦ ਨਹੀਂ ਆਉਂਦੀ ਪ੍ਰੋਪਰ ਰਾਤ ਨੂੰ, ਵਿਚਾਰਾਂ 'ਚ ਉਲਝੇ ਰਹਿੰਦੇ ਆ। ਇਸ ਤੇਲ ਦੀ ਖੋਪੜੀ ਦੇ ਉੱਪਰ ਮਸਾਜ ਕਰਕੇ, ਯਾਨੀ ਕਿ ਸਕੈਲਪ ਦੇ ਉੱਪਰ ਮਸਾਜ ਕਰਕੇ ਇਸ ਦੀ ਵਰਤੋਂ ਕਰਕੇ ਦੇਖੋ, ਬਹੁਤ ਹੀ ਵਧੀਆ। ਅਸਲ ਦੇ ਵਿੱਚ ਜਿਹੜਾ ਇਹ ਤੇਲ ਆ ਨਾ, ਇਹ ਅਸਲੀ ਤੇਲ ਆ ਜਿਹੜਾ ਵਾਲਾਂ ਦੇ ਵਿੱਚ ਆਪਾਂ ਨੂੰ ਲਗਾਉਣਾ ਚਾਹੀਦਾ। ਜਿਹੜੇ ਆਪਾਂ ਕੈਮੀਕਲ ਬੇਸ ਤੇਲ ਲਿਆ ਕੇ ਬਾਜ਼ਾਰਾਂ ਦੇ ਵਿੱਚੋਂ ਲਗਾ ਲੈਂਦੇ ਆ, ਉਹ ਬੇਸ਼ੁਮਾਰ ਨੁਕਸਾਨ ਕਰਦੇ ਆ। ਸਾਡੇ ਲਈ ਤਾਂ ਇਹ ਹੈ ਕਿ ਨੇਚਰੋਪੈਥੀ ਕੰਸਲਟੈਂਟ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਤੁਹਾਨੂੰ ਗਾਈਡ ਕਰਨ ਦਾ ਕਿ ਅਸਲੀ ਤੇਲ ਇਹ ਜੜੀ ਬੂਟੀਆਂ ਦੇ ਤੇਲ ਹੁੰਦੇ ਆ। ਨਾਮ ਦੇ ਤੇਲ ਜਾਂ ਕੈਮੀਕਲ ਵਾਲੇ ਤੇਲ ਵਰਤ ਕੇ ਆਪਾਂ ਆਪਣੀ ਜ਼ਿੰਦਗੀ ਨੂੰ ਐਸੇ ਖਤਰੇ 'ਚ ਨਾ ਪਾਈਏ। ਐਸੀਆਂ ਐਸੀਆਂ ਬਿਮਾਰੀਆਂ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਬ੍ਰੇਨ ਕੈਂਸਰ ਤੱਕ, ਬ੍ਰੇਨ ਦੇ ਵਿੱਚ ਟਿਊਮਰ ਬਣ ਜਾਂਦੇ ਆ। ਕਈ ਵਾਰੀ ਤੇਲ ਉਹਦਾ ਜ਼ਿੰਮੇਵਾਰ ਹੁੰਦਾ ਤੇ ਸਾਨੂੰ ਪਤਾ ਵੀ ਨਹੀਂ ਹੁੰਦਾ ਵੀ ਇਹ ਕਿਉਂ ਹੋ ਗਿਆ। ਸੋ ਦੋਸਤੋ, ਮੈਂ ਸਿਰਫ ਸੁਨੇਹਾ ਦੇਣਾ ਚਾਹੁੰਦਾ ਕਿ ਇਸ ਤੇਲ ਦਾ ਇਸਤੇਮਾਲ ਕਰਿਆ ਕਰੋ, ਵਾਲਾਂ ਲਈ ਬਹੁਤ ਜ਼ਿਆਦਾ ਵਧੀਆ। ਵਾਲਾਂ ਦੀ ਕੋਈ ਵੀ ਸਮੱਸਿਆ ਹੋਵੇ, ਬ੍ਰੇਨ ਨੂੰ ਰਿਲੈਕਸ ਰੱਖਣ ਲਈ, ਕਨਸੈਂਟਰੇਸ਼ਨ ਬਣਾਉਣ ਲਈ ਬਹੁਤ ਹੀ ਜ਼ਿਆਦਾ ਵਧੀਆ। ਇੱਕ ਵਾਰੀ ਇਸਤੇਮਾਲ ਕਰਕੇ ਜਦੋਂ ਤੁਸੀਂ ਦੇਖੋਗੇ, ਤੁਹਾਨੂੰ ਸਮਝ ਲੱਗ ਜੂ ਕਿ ਯਾਰ ਅਸਲੀ ਤੇਲ ਤਾਂ ਇਹ ਆ ਜੋ ਅਸੀਂ ਪਹਿਲਾਂ ਸਿਰ ਤੇ ਲਗਾਈ ਜਾ ਰਹੇ ਹਾਂ, ਗਲਤੀ ਦੇ ਨਾਲ ਵਰਤੀ ਜਾ ਰਹੇ ਹਾਂ, ਜੋ ਮਰਜ਼ੀ ਮਜਬੂਰੀਆਂ ਨੇ, ਉਹਨਾਂ ਤੋਂ ਆਪਾਂ ਕਿਵੇਂ ਨਾ ਕਿਵੇਂ ਆਲਟਰਨੇਟ ਆਪਣੇ ਸਰੀਰ ਨੂੰ ਬਚਾਉਣਾ ਹੈਗਾ। ਤੇ ਦੋਸਤੋ, ਇੱਕ ਬੇਨਤੀ ਹੋਰ ਆ, ਸਾਡੀ ਆਡੀਅੰਸ ਜਿਹੜੀ ਹੈ ਨਾ, ਉਹ ਮੈਸੇਜ ਕਰ ਰਹੀ ਹੈ ਲਗਾਤਾਰ ਬਾਰ-ਬਾਰ, ਤੇ ਮੇਰੇ ਲਈ ਮਜਬੂਰੀ ਇਹ ਹੈ ਕਿ ਮੈਂ ਹਰ ਕਿਸੇ ਦੇ ਮੈਸੇਜ ਦਾ ਲੰਬੇ ਸਮੇਂ ਤੱਕ ਜਵਾਬ ਨਹੀਂ ਦੇ ਸਕਦਾ। ਸਾਰਿਆਂ ਨਾਲ ਟਾਈ ਅਪ ਦੇ ਵਿੱਚ ਰਹਿਣਾ ਬਹੁਤ ਔਖਾ। ਉਧਰੋਂ 100 ਬੰਦਾ ਕਾਲ ਕਰ ਰਿਹਾ, ਮੈਸੇਜ ਕਰ ਰਿਹਾ ਤੇ ਮੈਂ ਇਕੱਲਾ ਜਵਾਬ ਦੇ ਰਿਹਾ, ਪੋਸੀਬਲ ਨਹੀਂ ਹੈ। ਸੋ ਦੋਸਤੋ, ਬੇਨਤੀ ਆ ਕਿ ਜਿਹਨੂੰ ਇਸ ਚੀਜ਼ ਦੀ ਲੋੜ ਆ ਜਾਂ ਇਸ ਚੀਜ਼ ਬਾਰੇ ਜਾਣਕਾਰੀ ਲੈਣੀ ਆ ਹੋਰ, ਤਾਂ ਡਾਇਰੈਕਟ ਕਾਲ ਕਰ ਲਓ। ਸਾਡੇ ਨੰਬਰ ਨੀਚੇ ਚੱਲ ਰਹੇ ਨੇ, ਬਿਲਕੁਲ ਬੇਫਿਕਰ ਹੋ ਕੇ ਕਾਲ ਕਰ ਸਕਦੇ ਹੋ, ਨੋ ਇਸ਼ੂਜ਼। ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਡੀ ਕਾਲ ਦਾ ਜਵਾਬ ਦੇਵਾਂ। ਅਗਰ ਮੌਕੇ ਤੇ ਨਹੀਂ ਚੱਕ ਸਕਿਆ ਤਾਂ ਕਾਲ ਬੈਕ ਜ਼ਰੂਰ ਕਰੂੰਗਾ। ਸੋ ਕਾਲ ਤੇ ਗੱਲ ਕਰਨਾ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ ਮੇਰੇ ਲਈ। So try to understand. Thank you, thank you very much once again.